ਗੁਰੂ ਸਾਹਿਬਾਨ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਮਨ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਫਤਿਹ ਦਾ ਨਾਰਾ ਬੁਲੰਦ ਕਰੀਏ। ਰਸਨਾ ਕਰੋ ਪਵਿੱਤਰ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗੁਰਬਾਣੀ ਗੁਰੂ ਜੀ ਸਾਨੂੰ ਦ੍ਰਿਸ਼ਟਮਾਨ ਉਦਾਹਰਨ ਦੇ ਕੇ ਸਮਝਾਉਣਾ ਕਰਦੇ ਹਨ ਕਿ ਜਿਸ ਤਰ੍ਹਾਂ ਦ੍ਰਿਸ਼ਟਮਾਨ ਦੇ ਵਿੱਚ ਬੱਚੇ ਲੁਕਣ ਮੀਟੀ ਖੇਡਦੇ ਨੇ, ਅੱਜ ਕੱਲ੍ਹ ਤਾਂ ਚਲੋ ਇਹ ਖੇਡਾਂ ਦੀ ਜਗ੍ਹਾ ਜਿਹੜੀ ਅਸੀਂ ਖੇਡਦੇ ਹਾਂ ਮੋਬਾਈਲ ਨੇ ਲੈ ਲਈ, ਮੋਬਾਈਲ 'ਚ ਖੇਡ ਲੈਂਦੇ ਆ। ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ ਪਹਿਲੇ ਸਮਿਆਂ ਦੇ ਵਿੱਚ ਬੱਚੇ ਲੁਕਣ ਮੀਟੀ ਖੇਡਦੇ ਸੀ। ਉਹ ਜਦੋਂ ਖੇਡਦੇ ਸੀ ਤੇ ਇੱਕ ਬੱਚੇ ਦੇ ਅੱਖਾਂ ਤੇ ਪੱਟੀ ਬੰਨ੍ਹ ਕੇ ਉਹਨੂੰ ਭੁਆਲੀ ਦੇ ਕੇ ਛੱਡ ਦਿੱਤਾ ਜਾਂਦਾ ਸੀ, ਬਾਕੀ ਲੁਕ ਜਾਂਦੇ ਸੀ। ਇਦਾਂ ਹੀ ਮਹਾਰਾਜ ਕਹਿੰਦੇ ਵੀ ਮਾਲਕ ਨੇ ਇਹ ਮਨ ਬੱਚੇ ਨਾਲ ਖੇਡ ਸ਼ੁਰੂ ਕੀਤੀ ਤੇ ਇਹਨੂੰ ਮਨ ਨੂੰ ਭੁਆਲੀ ਦੇ ਕੇ ਛੱਡਤਾ। ਇਦਾਂ ਹੀ ਮਨ ਦੇ ਨਾਲ ਜੋ ਮਾਲਕ ਨੇ ਖੇਡ ਸ਼ੁਰੂ ਕੀਤੀ, ਉਹਦੇ ਵਿੱਚ ਮਨ ਨੂੰ ਭੁਆਲੀ ਦੇ ਕੇ ਛੱਡਤਾ। ਜਿਉਂ ਹੀ ਉਹਨੂੰ ਭੁਆਲੀ ਦੇ ਕੇ ਛੱਡਿਆ ਤੇ ਆਪ ਮਾਲਕ ਲੁਕ ਗਿਆ। ਉਹ ਲੁਕਿਆ ਕਿੱਥੇ, ਉਹ ਵੀ ਫਿਰ ਦੱਸਿਆ। ਹੁਣ ਉਹ ਮਾਲਕ ਨੂੰ ਲੱਭਦੇ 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 ਮਹਾਰਾਜ ਕਹਿੰਦੇ ਫਰਮਾਨ ਕਰਦੇ ਹਨ, ਦੀ ਭੁਆਲੀ ਪੁਰਖ ਵਿਧਾਤੇ ਬਹੁਰ ਬਹੁਰ ਜਨਮਾਂਦੇ। ਕਹਿੰਦੇ ਲੱਭਦਾ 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 ਕਿੰਨੇ ਜਨਮਾਂ ਚੋਂ ਨਿਕਲ ਕੇ ਫਿਰ ਵਾਰੀ ਮਿਲੀ ਹੈ ਹੁਣ ਦੁਬਾਰਾ। ਲੱਭ ਨਹੀਂ ਪਾਏ ਅਜੇ ਤੱਕ, ਸਫਲਤਾ ਨਹੀਂ ਹਾਸਲ ਕਰ ਪਾਏ ਲੱਭਣ 'ਚ, ਖੇਡ ਨੂੰ ਜਿੱਤ ਨਹੀਂ ਪਾਏ। ਹੁਣ ਇਸ ਖੇਡ ਦੇ ਵਿੱਚ ਮਹਾਰਾਜ ਨੇ ਸਮਾਂ ਦੇ ਦਿੱਤਾ ਵਾ, ਉਹ ਸਮੇਂ ਦੇ ਵਿੱਚ ਜੇ ਅਸੀਂ ਲੱਭ ਲਿਆ ਜਿੱਤ ਗਏ, ਜੇ ਨਹੀਂ ਲੱਭ ਪਾਏ ਤੇ ਹਾਰ ਗਏ। ਹੁਣ ਮਹਾਰਾਜ ਨੇ ਭੁਆਲੀ ਦੇ ਕੇ ਛੱਡ ਦਿੱਤਾ ਤੇ ਆਪ ਕਿੱਥੇ ਲੁੱਕ ਕੇ ਬੈਠ ਗਿਆ। ਮਹਾਰਾਜ ਕਹਿੰਦੇ ਮੇਰੇ ਪ੍ਰਭ ਅੰਦਰ ਆਪ ਲੁਕਾਇਆ, ਗੁਰ ਪ੍ਰਸਾਦੀ ਹਰ ਮਿਲੇ ਮਿਲਾਇਆ। ਆਪ ਉਹ ਦਸਮ ਦਵਾਰ ਦੇ ਵਿੱਚ ਦਰਵਾਜ਼ਾ ਬੰਦ ਕਰਕੇ ਬੈਠ ਗਿਆ ਤੇ ਕਹਿੰਦੇ ਜੇ ਮੈਨੂੰ ਮਿਲਣਾ ਹੋਏ ਤੇ ਗੁਰੂ ਦੇ ਰਾਹੀਂ ਮਿਲ ਸਕਦੇ ਹੋ। ਦਸਮ ਦਵਾਰ ਨੂੰ ਬੰਦ ਕਰਕੇ ਆਪ ਬੈਠ ਗਿਆ ਤੇ ਚਾਬੀ ਜਿਹੜੀ ਆ ਗੁਰੂ ਨੂੰ ਦੇਤੀ। ਚਾਬੀ ਕਿਹਨੂੰ ਦੇਤੀ? ਗੁਰੂ ਨੂੰ ਦੇਤੀ। ਵੀ ਜੇ ਕੋਈ ਗੁਰਮੁਖ ਮਿਲਣਾ ਚਾਹਵੇ ਉਹਨੂੰ ਤੂੰ ਭੇਦ ਦੇ ਦੇਣਾ ਵਾ, ਕਿੱਦਾਂ ਇਹ ਜਿਹੜਾ ਤਾਲਾ ਲਾਇਆ ਕਿੱਦਾਂ ਖੋਲ੍ਹਣਾ, ਕਿੱਦਾਂ ਇਹ ਚਾਬੀ ਲੱਗੇਗੀ। ਤੇ ਮਹਾਰਾਜ ਕਹਿੰਦੇ ਖੱਟ ਨੇਮ ਕਰ ਕੋਠੜੀ ਬਾਂਧੀ, ਬਸਤ ਅਨੂਪ ਬੀਚ ਪਾਈ, ਕੁੰਜੀ ਕੁਲਫ ਪ੍ਰਾਣ ਘਰ ਰਾਖੇ, ਕਰ ਤੇ ਬਾਰ ਨਾ ਲਾਈ। ਹੁਣ ਜਿਸ ਤਰ੍ਹਾਂ ਬਹੁਤ ਸਾਰੇ ਜੀਵ ਕਹਿ ਦਿੰਦੇ ਆ ਵੀ ਉੱਥੇ ਸੋਨੇ ਦੇ ਦਰਵਾਜ਼ੇ ਲੱਗੇ ਆ, ਕਈ ਕੁਝ ਸੁਣਨ ਨੂੰ ਮਿਲਦਾ। ਇੱਥੇ ਮਹਾਰਾਜ ਹੁਣ ਦੱਸ ਰਹੇ ਦਰਵਾਜ਼ਾ ਕਿਹੜਾ ਵਾ, ਚਾਬੀ ਕਿਹੜੀ ਆ।
ਮਹਾਰਾਜ ਕੀ ਕਹਿੰਦੇ ਆ? ਕਹਿੰਦੇ ਖੱਟ ਨੇਮ ਕਰ ਕੋਠਰੀ ਬਾਂਧੀ, ਬਸਤ ਅਨੂਪ ਬੀਚ ਪਾਈ, ਕੁੰਜੀ ਕੁਲਫ ਪ੍ਰਾਣ ਕਰ ਰਾਖੇ, ਕਰਤੇ ਬਾਰ ਨਾ ਲਾਈ। ਕਹਿੰਦੇ ਵੀ ਕੋਈ ਉੱਥੇ ਹੋਰ ਦਰਵਾਜ਼ਾ ਨਹੀਂ ਲੱਗਾ, ਪ੍ਰਾਣਾਂ ਦਾ ਹੀ ਜਿੰਦਰਾ ਤੇ ਪ੍ਰਾਣਾਂ 'ਚ ਹੀ ਚਾਬੀ। ਕਹਿੰਦੇ ਸੇ ਖੱਟ ਚੱਕਰਾਂ ਤੇ ਇਹ ਜਿਹੜਾ ਘਰ ਤਿਆਰ ਕਰ ਦਿੱਤਾ, ਇਹ ਘਰ ਦੇ ਵਿੱਚ ਦਸਵੇਂ ਦੁਆਰ ਦੇ ਵਿੱਚ ਇੱਕ ਕੀਮਤੀ ਵਸਤੂ ਰੱਖ ਦਿੱਤੀ ਹੈ, ਜਿਹਦੀ ਅਸੀਂ ਪ੍ਰਾਪਤੀ ਕਰਨੀ ਹੈ, ਜਿਹਦੀ ਪ੍ਰਾਪਤੀ ਕਰਕੇ ਜਿਹ 'ਚ ਸਮਾ ਕੇ ਅਸੀਂ ਆਪਣਾ ਜੰਮਣ ਮਰਨ ਖੰਡਨ ਕਰਨਾ, ਜਿਹ 'ਚ ਸਮਾ ਕੇ ਅਸੀਂ ਅਬਿਨਾਸੀ ਨੂੰ ਪਾਉਣਾ। ਜੋ ਅਸੀਂ ਪੜ੍ਹਦੇ ਹਾਂ, ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾ ਹੈ, ਅਬਿਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋਭ ਖੰਡ ਬ੍ਰਹਮੰਡਾ ਹੈ। ਆਪ ਵੀ ਮਾਲਕ ਦਸਵੇਂ ਦੁਆਰ ਦੇ ਵਿੱਚ ਬੈਠ ਗਿਆ। ਤੇ ਹੁਣ ਮਹਾਰਾਜ ਫਰਮਾਉਂਦੇ, ਕਹਿੰਦੇ ਜਿਸ ਕਾ ਗ੍ਰਹਿ ਤਿਨ ਦੀਆ ਤਾਲਾ, ਕੁੰਜੀ ਗੁਰ ਸੋ ਪਾਈ। ਕਹਿੰਦੇ ਜਿਹਦਾ ਗ੍ਰਹਿ ਹੀ ਉਹਨੇ ਤਾਲਾ ਲਾ ਕੇ ਚਾਬੀ ਗੁਰੂ ਨੂੰ ਦੇ ਦਿੱਤੀ। ਹੁਣ ਕਹਿੰਦੇ ਵੀ ਇਹ ਗੁਰੂ ਤੋਂ ਬਗੈਰ ਖੋਲ੍ਹ ਨਹੀਂ ਸਕਦੇ ਅਸੀਂ, ਇਹਦਾ ਭੇਤ ਗੁਰੂ ਨੇ ਦੇਣਾ ਖੋਲ੍ਹਣ ਦਾ। ਤੇ ਮਹਾਰਾਜ ਕਹਿੰਦੇ ਗੁਰ ਕੁੰਜੀ ਪਾਹੂ ਨਿਵਲ, ਮਨ ਕੋਠਾ ਤਨ ਛੱਤ, ਗੁਰ ਬਿਨ ਮਨ ਕਾ ਤਾਂਕ ਨ ਉਗੜੈ, ਅਵਰ ਨਾ ਕੁੰਜੀ ਹੱਥ। ਕਹਿੰਦੇ ਹੋਰ ਕਿਸੇ ਕੋਲ ਕੁੰਜੀ ਨਹੀਂ ਹੈਗੀ। ਤੇ ਹੁਣ ਮਹਾਰਾਜ ਇਹਨੂੰ ਭੇਤ ਦੇ ਰਹੇ ਆ ਤੇ ਨਾਲੇ ਦੱਸ ਰਹੇ ਆ। ਕਹਿੰਦੇ ਕੁੰਜੀ ਮੈਂ ਤੈਨੂੰ ਦੱਸ ਦਿੰਦਾ, ਜਿੱਦਾਂ ਹੀ ਪੜ੍ਹਿਆ ਖੱਟ ਨੇਮ ਕਰ ਕੋਠਰੀ ਬਾਂਧੀ, ਬਸ ਨੂਪ ਬੀਚ ਪਾਈ, ਕੁੰਜੀ ਕੁਲਫ ਪ੍ਰਾਣ ਕਰ ਰਾਖੇ, ਕਰ ਤੇ ਬਾਰ ਨਾ ਲਾਈ। ਤੇ ਨਾਲ ਹੀ ਮਹਾਰਾਜ ਦੱਸ ਰਹੇ ਵੀ ਬਾਰ ਨਹੀਂ ਉੱਥੇ ਲਾਇਆ ਕੋਈ, ਪ੍ਰਾਣਾਂ ਦਾ ਜਿੰਦਰਾ ਪ੍ਰਾਣਾਂ ਦੀ ਚਾਬੀ ਆ। ਤੇ ਕਹਿੰਦੇ ਹੁਣ ਤੂੰ ਜਾਗਰਤ ਅਵਸਥਾ 'ਚ ਰਹੀਂ। ਕਹਿੰਦੇ ਅਬ ਮਨ ਜਾਗਤ ਰਹੋ ਰੇ ਭਾਈ, ਗਾਫਲ ਹੋਏ ਕੇ ਜਨਮ ਗਵਾਇਓ, ਚੋਰ ਮੁਸੈ ਘਰ ਜਾਈ। ਵੀ ਬੇਪਰਵਾਹ ਨਾ ਹੋ ਜੀ, ਹੁਣ ਤੈਨੂੰ ਦੱਸ ਦਿੱਤਾ ਵੀ ਕਿੱਥੇ ਕਿਹੜਾ ਜਿੰਦਰਾ ਵਾ, ਕਿਹੜੀ ਚਾਬੀ ਆ। ਕਹਿੰਦੇ ਵੀ ਤੂੰ ਸੁਚੇਤ ਰਹਿਣਾ ਵਾ, ਜਦੋਂ ਤੂੰ ਇੱਥੋਂ ਜਾਣਾ ਵਾ ਤੇ ਇਹ ਪੰਜ ਜਿਹੜੇ ਨੇ ਇਹ ਦਰ ਤੇ ਬੈਠੇ ਹੁੰਦੇ, ਇਹ ਵੇਟ ਕਰਦੇ ਆ। ਜਦੋਂ ਅਸੀਂ ਰਾਤ ਨੂੰ ਆਪਣੇ ਘਰ ਚਲੇ ਜਾਂਦੇ ਆ, ਸਾਨੂੰ ਇਹ ਸਰੀਰਕ ਰੂਪੀ ਘਰ ਚੋਂ ਕੱਢ ਕੇ ਸਾਡੇ ਮਨ ਦੇ ਘਰ ਪਹੁੰਚਾ ਦੇ ਪਹੁੰਚਾ ਦਿੱਤਾ ਜਾਂਦਾ, ਪੰਜਾਂ ਵੱਲੋਂ ਸੁੰਨ ਦੇ ਵਿੱਚ ਭੇਜ ਦਿੱਤਾ ਜਾਂਦਾ। ਜਦੋਂ ਸਵੇਰੇ ਆਉਂਦਾ ਵਾ ਤੇ ਇਹ ਪੰਜ ਜਿਹੜੇ ਆ ਉਸੇ ਟਾਈਮ ਆਪਣੀਆਂ ਡਿਊਟੀਆਂ ਸੰਭਾਲ ਲੈਂਦੇ, ਕਿਉਂਕਿ ਖੇਡ ਆ, ਜਦੋਂ ਖੇਡ ਦੀ ਮੈਦਾਨ ਦੇ ਵਿੱਚ ਉਤਰਦਾ ਮਨ ਆ ਕੇ ਉਸੇ ਟਾਈਮ ਐਕਟਿਵ ਹੋ ਜਾਂਦੇ ਆ। ਤੇ ਮਹਾਰਾਜ ਭੇਦ ਦੇਣਾ ਕਰਦੇ, ਕਹਿੰਦੇ ਪੰਚ ਪਹਿਰੂਆ ਦਰ ਮੈਂ ਰਹਤੇ, ਤਿਨ ਕਾ ਨਹੀਂ ਪਤਿਆਰਾ, ਚੇਤ ਸੁਚੇਤ ਚਿਤ ਹੋਏ ਰਹੋ, ਤੈ ਲੈ ਪ੍ਰਗਾਸ ਉਜਾਰਾ ਉਜਾਰਾ। ਕਹਿੰਦੇ ਵੀ ਪ੍ਰਕਾਸ਼ ਲੈ ਕੇ ਚੱਲੀਂ ਨਾਮ ਦਾ, ਹਨੇਰੇ 'ਚ ਨਾ ਚੱਲੀਂ। ਉਹ ਦਰ ਤੇ ਬੈਠੇ ਆ, ਬੈਠੇ ਹੀ ਉਹਨੇ ਤੁਹਾਨੂੰ ਘੇਰ ਲੈਣਾ। ਵੇਖੋ ਹੁਣ ਜਦੋਂ ਅਸੀਂ ਇੱਧਰਲੇ ਬੰਨੇ ਆਉਂਦੇ ਆ ਤੇ ਆਉਂਦਿਆਂ ਹੀ ਸਾਨੂੰ ਨਾ ਭੇਦ ਹੋਣ ਕਰਕੇ ਆਉਂਦਿਆਂ ਹੀ ਖਿਲਾਰਾ ਪਾ ਦਿੰਦੇ ਆ। ਉਹ ਖਿਲਾਰਾ ਕਾਹਦਾ ਪਾਉਂਦੇ ਆ? ਵਿਚਾਰਾਂ ਦਾ।
ਪੌਣ ਦਾ ਬੈਲੈਂਸ ਵਿਗਾੜ ਦਿੰਦੇ ਆ, ਸਾਨੂੰ ਭੇਦ ਨਹੀਂ ਆਉਂਦਾ, ਸਾਨੂੰ ਪੌਣ ਦਾ ਬੈਲੈਂਸ ਨਹੀਂ ਬਣਾਉਣਾ ਆਉਂਦਾ। ਤੇ ਮਹਾਰਾਜ ਕਹਿੰਦੇ ਵੀ ਹੁਣ ਇੱਥੇ ਜੇ ਤੂੰ ਇਹਨਾਂ ਦੇ ਚੱਕਰ 'ਚ ਫਸ ਗਿਆ, ਫਸ ਕੇ ਨੌਆਂ ਘਰਾਂ 'ਚ ਵਿਚਰਨਾ ਸ਼ੁਰੂ ਕਰ ਦਿੱਤਾ, ਨੌਆਂ ਘਰਾਂ ਨੂੰ ਦੇਖ ਕੇ ਭੁੱਲ ਗਿਆ ਮਾਲਕ ਨੂੰ, ਤੇ ਕਹਿੰਦੇ ਕਦੀ ਵੀ ਤੂੰ ਜਿਹੜਾ ਵਾ ਦਸਵੇਂ 'ਚ ਜਾ ਕੇ ਤੱਤ ਦੀ ਪ੍ਰਾਪਤੀ ਨਹੀਂ ਕਰ ਸਕਦਾ, ਨਾਮ ਦੀ ਪ੍ਰਾਪਤੀ ਨਹੀਂ ਕਰ ਸਕਦਾ। ਕਹਿੰਦੇ ਜੇ ਤੂੰ ਭੁੱਲ ਗਿਆ, ਕਹਿੰਦੇ ਨੌ ਘਰ ਦੇਖ ਜੋ ਕਾਮਣ ਭੂਲੀ, ਬਸਤ ਅਨੂਪ ਨਾ ਪਾਈ, ਕਹਿਤ ਕਬੀਰ ਨਵੇਂ ਘਰ ਮੂਸੇ, ਦਸਵੇਂ ਤੱਤ ਸਮਾਈ। ਕਹਿੰਦੇ ਦਸਵੇਂ 'ਚ ਤੱਤ ਵਾ। ਪਰ ਹੁਣ ਜਿਉਂ ਹੀ ਮਨ ਇੱਧਰ ਆਇਆ, ਇੱਧਰ ਆ ਕੇ ਭੇਦ ਨਾ ਹੋਣ ਕਰਕੇ ਇਹਨੂੰ ਜਿਹੜਾ ਵਾ ਕਾਲ ਜਿਹੜਾ ਵਾ ਇਹ ਆਪਣੇ ਬੰਦੀਖਾਨੇ 'ਚ ਬੰਦ ਕਰ ਲੈਂਦਾ। ਤ੍ਰੈ ਗੁਣਾਂ ਦੀ ਜਿਹੜੀ ਆ ਖਾਈ ਪੁੱਟ ਕੇ ਚਾਰ ਚੁਫੇਰੇ ਮਾਇਆ ਦਾ ਜ਼ਹਿਰ ਜਿਹੜਾ ਉਹ ਫੈਲਾ ਦਿੰਦਾ ਵੀ ਤਾਂ ਜੋ ਇਹ ਬਾਹਰ ਨਾ ਜਾ ਸਕੇ, ਬਾਹਰ ਨਾ ਨਿਕਲ ਸਕੇ। ਹੁਣ ਜਦੋਂ ਇੱਧਰ ਆਉਂਦਾ ਵਾ, ਇੱਧਰਲੇ ਬੰਨੇ ਆ ਕੇ ਸਰੀਰਕ ਰੂਪੀ ਗਰਾਊਂਡ 'ਚ ਜਦੋਂ ਉਤਰਦਾ ਵਾ ਤੇ ਪੰਜਾਂ ਦਾ ਸਾਥੀ ਬਣ ਜਾਂਦਾ। ਪੰਜ ਜਿਹੜੇ ਇਹਦੇ ਨਾਲ ਦੋਸਤੀ ਕਰ ਲੈਂਦੇ ਆ, ਪੰਜਾਂ ਦੇ ਸੰਗ 'ਚ ਆ ਕੇ ਤੇ ਇਹ ਆਪਣਾ ਘਰ ਭੁੱਲ ਜਾਂਦਾ ਵਾ ਤੇ ਪਰਾਏ ਘਰ ਲਈ ਰਾਤ ਦਿਨ ਲੱਗ ਜਾਂਦਾ। ਪਰਾਏ ਘਰ ਲਈ ਮਿਹਨਤ ਕਰਦਾ, ਓਵਰ ਟਾਈਮ ਤੱਕ ਲਾਉਂਦਾ, ਪਰ ਆਪਣੇ ਘਰ ਦੇ ਲਈ ਸੋਚਦਾ ਨਹੀਂ। ਮਹਾਰਾਜ ਕਹਿੰਦੇ ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ, ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ। ਵੀ ਕਹਿੰਦੇ ਜਿਹੜਾ ਘਰ ਛੱਡ ਕੇ ਜਾਣਾ, ਰਾਤ ਦਿਨ ਤੂੰ ਉਹਦੇ ਲਈ ਲੱਗਾ ਵਾ, ਪਰ ਜਿਹੜਾ ਤੇਰਾ ਮਨ ਦਾ ਘਰ ਆ, ਕਹਿੰਦੇ ਜਿੱਥੇ ਜਾ ਕੇ ਵਰਤਣਾ ਤੂੰ, ਜਿੱਥੇ ਸਦੀਵੀ ਵਾਸਾ ਕਰਨਾ ਵਾ, ਕਹਿੰਦੇ ਉਹਦੀ ਤੈਨੂੰ ਥੋੜ੍ਹੀ ਵੀ ਚਿੰਤਾ ਨਹੀਂ ਵੀ ਉੱਥੇ ਕਿੱਦਾਂ ਜਾਣਾ। ਤੇ ਮਹਾਰਾਜ ਕਹਿੰਦੇ ਪੰਚ ਚੋਰ ਚੰਚਲ ਚਿਤ ਚਾਲੈ, ਪਰ ਘਰ ਜੋ ਹੈ ਘਰ ਨਹੀਂ ਭਾਲੈ। ਪਰਾਏ ਘਰ ਨਾਲ ਜੁੜ ਗਿਆ, ਆਪਣੇ ਘਰ ਦੀ ਭਾਲ ਹੀ ਨਹੀਂ ਕਰ ਰਿਹਾ। ਇੰਨਾ ਜੁੜਿਆ ਵਾ, ਕਹਿਣ ਤੇ ਵੀ ਨਹੀਂ ਘਰ ਆ ਰਿਹਾ। ਮਹਾਰਾਜ ਆਵਾਜ਼ਾਂ ਮਾਰ ਰਹੇ ਆ, ਸਦਾ ਬੁਲਾ ਰਹੇ ਆ। ਮਹਾਰਾਜ ਕਹਿੰਦੇ ਮਨਮੁਖ ਹੰਕਾਰੀ ਮਹਿਲ ਨਾ ਜਾਣੇ, ਖਿਨ ਆਗੇ ਖਿਨ ਪਿਛੈ। ਕਦੀ ਸੱਜੇ ਟੱਪ ਜਾਂਦਾ ਦਰਵਾਜ਼ੇ ਤੋਂ ਦੀ, ਕਦੀ ਖੱਬੇ ਚਲਾ ਜਾਂਦਾ ਵਿਚਾਰਾਂ 'ਚ। ਕਹਿੰਦੇ ਸਦਾ ਬੁਲਾਈਏ ਮਹਿਲ ਨਾ ਆਵੈ, ਕਿਉ ਕਰ ਦਰਗਹਿ ਸੀਜੇ। ਵੀ ਸਦਾ ਮਾਲਕ ਬੁਲਾ ਰਿਹਾ, ਦਰਗਾਹ 'ਚ ਆਉਂਦਾ ਨਹੀਂ ਆ, ਘਰ ਆਉਂਦਾ ਨਹੀਂ ਆ। ਤੇ ਹੁਣ ਮਹਾਰਾਜ ਕਹਿੰਦੇ ਪੰਜ ਚੋਰ ਚੰਚਲ ਚਿਤ ਚਾਲੈ, ਪਰ ਘਰ ਜੋ ਹੈ ਘਰ ਨਹੀਂ ਭਾਲੈ, ਕਾਇਆ ਨਗਰ ਢਹਿ ਢਹਿ ਢੇਰੀ, ਬਿਨ ਸ਼ਬਦੇ ਪਤ ਜਾਈਏ। ਇਹ ਕਦੋਂ ਆਉਂਦਾ ਵਾ? ਇੱਥੋਂ ਤੱਕ ਕਿ ਸਰੀਰ ਰੂਪੀ ਘਰ ਦੇ ਵਿੱਚ ਵੀ, ਇਹ ਘਰ ਦੇ ਵਿੱਚ ਕਦੋਂ ਆਉਂਦਾ ਵਾ? ਜਦੋਂ ਘਰ ਢਹਿਣ ਲੱਗਦਾ। ਜਦੋਂ ਘਰ ਢਹਿਣ ਲੱਗਦਾ ਉਦੋਂ ਘਰ ਦੇ ਵਿੱਚ ਆਉਂਦਾ ਹੈ, ਘਰ ਤੋਂ ਬਾਹਰ ਹੀ ਰਹਿੰਦਾ ਤ੍ਰੈ ਗੁਣਾਂ ਦੇ ਵਿੱਚ। ਫਿਰ ਜਦੋਂ ਘਰ ਢਹਿੰਦਾ ਵੇਖਦਾ, ਫਿਰ ਪਛਤਾਉਂਦਾ ਵੀ ਇਹ ਕੀ ਹੋ ਗਿਆ। ਫਿਰ ਜਦੋਂ ਉਹਨੂੰ ਅੱਗੇ ਲੈ ਜਾਇਆ ਜਾਂਦਾ, ਫਿਰ ਉਹਨਾਂ ਨੂੰ ਪੰਜਾਂ ਨੂੰ ਪੁੱਛਦਾ ਵੀ ਮੈਂ ਕਿੱਥੇ ਆ। ਫਿਰ ਉਹਨੂੰ ਜਦੋਂ ਜਗਾਉਂਦੇ ਆ, ਕਹਿੰਦੇ ਜਮ ਕਾ ਡੰਡ ਪਰਿਓ ਸਿਰ ਉੱਪਰ ਤਬ ਸੋਵਤ ਤੇ ਜਾਗਿਓ। ਉਹਨਾਂ ਨੂੰ ਕਹਿੰਦਾ ਕਹਾਂ ਹੋਤ? ਉਹ ਕਹਿੰਦੇ ਅਬ ਕਹਿ ਪਛਤਾਏ, ਛੂਟਤ ਨਾਹਿਨ ਭਾਗਿਓ, ਵੀ ਹੁਣ ਤੂੰ ਸਾਡੇ ਕਬਜ਼ੇ 'ਚ ਆ।
ਹੁਣ ਇੱਥੋਂ ਦੇਖੋ ਗੁਰਮੁਖ ਪਿਆਰਿਓ, ਇੱਥੇ ਸਾਨੂੰ ਤਰੀਕਾ ਦੱਸ ਦਿੱਤਾ। ਹੁਣ ਵੇਖੋ ਗੁਰਬਾਣੀ ਦੇ ਵਿੱਚ ਸਾਨੂੰ ਤਰੀਕਾ ਦੱਸਤਾ ਵੀ ਦਸਵੇਂ ਦਵਾਰ ਦੇ ਵਿੱਚ ਕਿੱਦਾਂ ਜਾਣਾ ਵਾ, ਕਿੱਦਾਂ ਇੱਕ ਜੋਤ ਕਰਨਾ ਮਨ ਨੂੰ। ਤੇ ਉਹ ਮਹਾਰਾਜ ਕਹਿੰਦੇ ਈੜਾ ਪਿੰਗਲਾ ਔਰ ਸੁਖਮਣਾ ਪੌਣੇ ਬੰਦ ਰਹਾਓਗੋ, ਸੂਰਜ ਚੰਦ ਦੋਏ ਸਮ ਕਰ ਰਾਖੋ, ਬ੍ਰਹਮ ਜੋਤ ਮਿਲ ਜਾਓਗੇ। ਤਰੀਕਾ ਦੱਸਤਾ, ਕਹਿੰਦੇ ਬ੍ਰਹਮ ਜੋਤ ਨਾਲ ਮਿਲ ਜਾਓਗੇ, ਚੰਦ ਸੂਰਜ ਨੂੰ ਸਮ ਕਰ ਲਓ। ਇੱਥੇ ਸੱਜੇ ਨੇਤਰ ਨੂੰ ਜਿਹੜਾ ਬਾਹਰ ਤੇ ਚੰਦ ਸੂਰਜ ਸਮ ਨਹੀਂ ਕਰ ਸਕਦਾ ਕੋਈ, ਕਿਉਂਕਿ ਜੋ ਬ੍ਰਹਮੰਡ ਹੈ ਸੋਈ ਪਿੰਡ ਹੈ, ਜੋ ਖੋਜੇ ਸੋ ਪਾਏ। ਇਹ ਅੰਦਰ ਦੀ ਗੱਲ ਚੱਲ ਰਹੀ ਹੈ, ਇਹ ਸਰੀਰ ਰੂਪੀ ਬ੍ਰਹਮੰਡ ਦੀ। ਤੇ ਇੱਥੇ ਕਹਿੰਦੇ ਵੀ ਇਹਨਾਂ ਨੂੰ ਤੁਸੀਂ ਇੱਕ ਕਰ ਲਓ, ਸੱਜੇ ਨੇਤਰ ਨੂੰ ਸੂਰਜ ਕਹਿਤਾ, ਖੱਬੇ ਨੂੰ ਚੰਦਰਮਾ। ਹੁਣ ਜਿਹੜਾ ਚੰਦ ਤੇ ਸੂਰਜ ਆ, ਉਹਦਾ ਜਿਹੜਾ ਬੈਲੈਂਸ ਵਿਗੜਿਆ, ਪੌਣ ਦਾ ਬੈਲੈਂਸ ਵਿਗੜਨ ਕਰਕੇ ਵਿਗੜਿਆ। ਜਦ ਤੱਕ ਅਸੀਂ ਪੌਣ ਦਾ ਬੈਲੈਂਸ ਨਹੀਂ ਬਣਾ ਲੈਂਦੇ, ਤਦ ਤੱਕ ਸਾਡੇ ਚੰਦ ਸੂਰਜ ਦਾ ਬੈਲੈਂਸ ਨਹੀਂ ਹੋ ਸਕਦਾ। ਤੇ ਪੌਣ ਦਾ ਬੈਲੈਂਸ ਕਰਨ ਦੇ ਲਈ ਸਾਨੂੰ ਤਰੀਕਾ ਦੱਸਤਾ। ਜਦੋਂ ਪੌਣ ਦਾ ਬੈਲੈਂਸ ਅਸੀਂ ਕਰ ਲੈਨੇ ਆ, ਤੇ ਫਿਰ ਉਹ ਕਿੱਦਾਂ ਪੌਣ ਦਾ ਬੰਨ ਲਾ ਕੇ ਚੰਦ ਤੇ ਸੂਰਜ ਨੂੰ ਸਮ ਕਰਨਾ, ਉਹ ਕਹਿੰਦੇ ਈੜਾ ਪਿੰਗਲਾ ਔਰ ਸੁਖਮਣਾ ਪੌਣੇ ਬੰਦ ਰਹਾਉਂਗੋ। ਪੌਣ ਦਾ ਬੰਨ ਲਾਉਣਾ, ਜਿੱਥੇ ਈੜਾ ਪਿੰਗਲਾ ਸੁਖਮਣਾ ਇਕੱਠੇ ਹੁੰਦੇ, ਇੱਥੇ ਜੁਗਤੀ ਦੱਸ ਦਿੱਤੀ। ਫਿਰ ਉੱਥੇ ਪੌਣ ਦਾ ਬੰਨ ਲਾ ਕੇ ਜਿਹੜਾ ਸੂਰਜ ਨੂੰ ਕਿੱਦਾਂ ਚੰਦਰਮਾ ਵਾਲੇ ਬੰਨੇ ਲੈ ਕੇ ਜਾਣਾ ਤੇ ਇੱਕ ਜੋਤ ਹੋਣਾ, ਉਹਨੂੰ ਕਹਿੰਦੇ ਰਾਜਸ ਤਾਮਸ ਸਤਕਾਲ ਸਮਾਵੇ, ਸੱਸੀ ਕੇ ਕਰ ਸੂਰ ਸਮਾਵੇ, ਜੋਗ ਜੁਗਤੀ ਕੀ ਕੀਮਤ ਪਾਵੇ। ਉਹ ਫਿਰ ਜਿਹੜੀ ਉੱਥੇ ਜੁਗਤੀ ਵਰਤਣੀ ਹੁੰਦੀ ਹੈ, ਉਹ ਫਿਰ ਮਹਾਰਾਜ ਨੇ ਸਾਰਾ ਸਾਨੂੰ ਦੱਸ ਦਿੱਤਾ।